ਸਾਹਿਬ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦਿਆਂ ਨੂੰ?
ਮੈਨੂੰ 2 ਮਹੀਨੇ ਹੋ ਗਏ।
ਤੇ ਕਿੱਦਾਂ ਕੀ ਆ ਤੁਹਾਡਾ ਹੁਣ, ਕੀ ਇੰਪਰੂਵਮੈਂਟ ਆ ਬੰਦਿਆਂ 'ਚ?
ਬਹੁਤ ਵਧੀਆ ਮੁੰਡੇ ਹੋ ਗਏ ਆ ਐਤਕੀਂ।
ਹਾਂਜੀ।
ਹਾਂ, ਹੋਰ ਇਹ ਤੋਂ ਵਧੀਆ ਹੋ ਗਏ।
ਠੀਕ ਆ, ਠੀਕ ਆ ਜੀ। ਆਹ ਦੇਖ ਲਓ ਹੁਣ ਜਿੱਦਾਂ ਨਿਆਣੇ ਡੇਲੀ ਆਉਂਦੇ ਆ।
ਨਿਆਣੇ ਨਿੱਕੇ ਜ਼ਿਆਦਾ ਆਉਂਦੇ ਆ। ਆਹ ਮੁੰਡਾ ਇੱਕ ਇੱਥੇ ਗਾ।
ਖੜਾ ਹੋ।
ਗੁਰੀ।
ਖੜਾ ਹੋ।
ਡੇਲੀ ਆਉਂਦਾ, ਕੋਈ ਛੁੱਟੀ ਨਹੀਂ, ਸਾਰਿਆਂ ਨਾਲੋਂ ਜ਼ਿਆਦਾ ਮਿਹਨਤ।
ਸਾਰਿਆਂ ਨਾਲੋਂ ਜ਼ਿਆਦਾ ਮਿਹਨਤ ਆਉਂਦਾ ਤਾਂ ਆਉਂਦਾ ਵੀ ਪਹਿਲਾਂ ਵਾ।
ਆਹ ਤਾਂ ਇੱਕ ਸਹਿਜ ਆ।
ਸਹਿਜ, ਸਹਿਜ ਦੇ ਹੋਈ ਇੰਪਰੂਵਮੈਂਟ ਭਾਜੀ ਕਿ ਨਹੀਂ?
ਹੋਈ, ਹੋਈ, ਫਰਕ ਪਿਆ।
ਤੂੰ ਵੀ ਹੋ ਖੜਾ ਨਾਲ। ਭਾਜੀ, ਆਹ ਦੋਵੇਂ ਮੁੰਡੇ ਕਿੱਦਾਂ?
ਆਹ ਵੀ ਦੂਜਾ ਮੁੰਡਾ।
ਇਹਨਾਂ 'ਚ ਹੋਈ ਇੰਪਰੂਵਮੈਂਟ ਪੂਰੀ?
ਹਾਂਜੀ, ਹਾਂਜੀ, ਹੋਈ।
ਠੀਕ ਆ ਜੀ। ਤੇ ਆਹ ਜਿਹੜੇ ਅੱਜ ਆਏ ਨਹੀਂ, ਉਹਨਾਂ ਬਾਰੇ ਵੀ ਤੁਸੀਂ ਮਾੜਾ ਜਿਹਾ ਦੱਸੋ ਕਿ ਜਿਹੜੇ ਇਹਨਾਂ ਨੂੰ ਨਿਆਣੇ ਚੰਗੇ ਆ, ਜਿਹੜੇ ਟਾਈਮ ਨਾਲ ਉੱਠ ਕੇ ਆ ਜਾਂਦੇ ਆ।
ਜੀ, ਉਹ ਪਿੰਡ ਦੇ ਉਹ ਬੇਸ਼ਰਮ ਆ ਵੱਡੇ ਮੁੰਡੇ ਸਾਰੇ।
ਠੀਕ ਆ ਜੀ।
ਉਹ ਢੀਠ ਆ ਜਿਹੜੇ ਆਉਂਦੇ ਨਹੀਂਗੇ।
ਭਾਜੀ, ਹਨੇਰੀ ਕਾਹਦੀ ਆਉਂਦੀ ਆ ਤੇ ਪਤਾ ਨਹੀਂ ਖਾਨੀ ਬੰਦੇ ਉੱਡ ਉੱਡ ਜਾਂਦੇ ਆ।
ਹਨੇਰੀ ਇਹਨਾਂ ਦੀ ਨੀਤ ਦੀ ਹਨੇਰੀ ਆ ਵੀ ਇਹ ਬਸ ਨੀਤ ਮਾੜੀ ਆ ਇਹਨਾਂ ਦੀ।
ਠੀਕ ਆ, ਠੀਕ ਆ ਜੀ। ਕੱਲ੍ਹ ਨੂੰ ਫੇਰ ਜੇ ਆਉਣਗੇ ਤੇ ਕੱਲ੍ਹ ਨੂੰ ਆਪਾਂ ਹਨੇਰੀ ਲਿਆਉਣੀ ਇਹਨਾਂ ਦੀ।
ਮੈਂ ਕਿਹਾ ਹਨੇਰੀ ਲਿਆਉਣੀ ਆ।
ਸਹਿਜ?
ਇੱਕ ਇੱਧਰ ਮਗਰ ਮਾਰਿਆ, ਉੱਧਰ ਮੂੰਹ ਕਰਿਓ।
ਠੀਕ ਆ ਜੀ। ਆਹ ਭਾਈ ਸਾਹਿਬ ਦੇ ਗਰਮੀ ਪਈ ਆ।
ਬਿਮਾਰ ਹੀ ਆ ਵਿਚਾਰਾ।
ਠੀਕ ਆ ਜੀ। ਕੋਈ ਹੁਣ
ਬਿਮਾਰ ਕੁਛ ਨਹੀਂ ਗਾ, ਸਿਰਫ ਬੰਦੇ ਫੋਨਾਂ ਵਾਲੇ ਬਿਮਾਰ ਆ।
ਤੇ ਇਹਨੂੰ ਕੋਈ ਸਪਾਂਸਰ ਲੱਭ ਲਈਏ ਦਵਾਈ ਵਾਲਾ?
ਲੱਭਣਾ ਹੀ ਪੈਣਾ।
ਲੱਭਣਾ ਪੈਣਾ ਵਾ। ਹਾਂ ਸਹਿਜ, ਦੱਸ ਤੂੰ ਕੀ ਚਾਹੁੰਦਾ ਹੁਣ?
ਕੁਛ ਨਹੀਂ।
ਕਿਉਂ? ਮਿਹਨਤ ਲਵਾਉਂਦਾ ਪੂਰੀ ਕਿ ਨਹੀਂ ਕੋਚ?
ਫੁੱਲ, ਫੁੱਲ।
ਫੁੱਲ ਲਵਾਉਂਦਾ ਵਾ। ਕੋਚ ਕਹਿੰਦਾ ਘੱਟ ਲਾਉਣਾ ਤੂੰ।
ਨਹੀਂ, ਨਹੀਂ।
ਕੋਚ ਸਾਹਿਬ ਕਿੱਦਾਂ ਲਾਉਂਦਾ, ਵੱਧ ਕਿ ਘੱਟ?
ਨਹੀਂ, ਪੂਰੀ ਲਾਉਂਦਾ ਮੁੰਡਾ।
ਇਹ ਹੁਣ ਮੁੰਡਾ ਸੈੱਟ ਹੋ ਗਿਆ, ਆਹ ਵੀ ਮੁੰਡੇ ਵਧੀਆ ਹੋ ਗਏ ਆ, ਵੇਖ ਲਓ ਡੇਲੀ ਆਉਂਦੇ ਆ। ਵੱਡਿਓ, ਕਰ ਲਓ ਥੋੜ੍ਹੀ ਜਿਹੀ ਸ਼ਰਮ ਤੁਸੀਂ ਵੀ, ਜਿਹੜੇ ਕਬੱਡੀ ਖੇਡਦੇ ਆ ਨਾ, ਆ ਜਾਇਆ ਕਰੋ ਟਾਈਮ ਨਾਲ ਮੇਰੇ ਵੀਰ। ਗੱਲ ਦਾ ਗੁੱਸਾ ਤੇ ਲੱਗਣਾ ਵਾ, ਉਹਦੇ ਲਈ ਸੌਰੀ ਆ ਜੀ ਜੇ ਕਿਸੇ ਮੇਰੇ ਵੀਰ ਭਰਾ ਨੂੰ। ਕੋਚ ਸਾਹਿਬ ਵੀ ਕਹਿ ਦਿੰਦੇ ਸੌਰੀ, ਸ਼ਰਮ ਕਰ ਲਓ ਭੋਰਾ ਹੁਣ ਕੋਚ।
ਕਹਿ ਦਿੰਦਾ ਆਪਦੇ ਵੱਲੋਂ ਸੌਰੀ ਭਰਾ, ਆਹੋ। ਮਿਹਨਤ ਲਵਾਉਣ ਐਡੀ ਦੂਰੋਂ ਆ ਜਾਂਦਾ। ਆਹੋ। ਤੁਸੀਂ ਇੱਥੋਂ ਨਹੀਂ ਨਿਕਲ ਕੇ ਆ ਸਕਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਸਾਡਾ ਉਹ ਚੱਲਿਆ ਵਾ ਨੌਵਾਂ ਦਿਨ ਕੈਂਪ ਦਾ, ਤੇ ਰਾਤੀ ਮੀਂਹ ਹਨੇਰੀ ਨੇ ਬਹੁਤ ਹੀ ਜ਼ਿਆਦੀ ਲੰਬ ਕਢਾਈ ਤੇ ਲਾਈਟ ਵੀ ਨਹੀਂ ਆਈ ਤੇ ਗਰਮੀ 'ਚ ਥੋੜ੍ਹਾ ਸੌਣਾ ਪਿਆ। ਤੇ ਵੇਖੋ ਅੱਜ ਮੁੰਡੇ ਆ ਚੁੱਕੇ ਆ, ਪਰ ਮਿਹਨਤ ਪੂਰੀ ਕਰਨਗੇ ਅੱਜ ਵੀ। ਤੇ ਤੁਹਾਨੂੰ ਦਿਖਾਉਣੇ ਆ ਅੱਜ ਫੇਰ ਕੋਚ ਸਾਹਿਬ ਕਿੱਦਾਂ ਜਲਵਾ ਵਿਖਾਉਂਦੇ ਆ। ਵਿੱਚ ਕੁਛ ਕੁ ਨਹੀਂ ਆਏ ਹਜੇ, ਉਹਨਾਂ ਨੂੰ ਵੀ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਆ। ਬਸ ਜੇ ਤਾਂ ਆ ਗਏ ਉਹਨਾਂ ਦੇ ਪਟਾ ਫੇਰਿਆ ਜਾਊਗਾ ਅੱਜ। ਉਹ ਜੀ ਪਹਿਲਾਂ ਸੈੱਟ ਕਰਤਾ ਏ ਚਾਲੂ ਕੋਚ ਸਾਹਿਬ ਨੇ। ਤੇ ਕੌਣ ਟੂ ਕੌਣ? ਲਾਲਾ ਲੀਡਰ ਮੇਨ।
ਇੰਜਣ।
ਇੰਜਣ। ਓਏ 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 ਓਏ। ਭਾਜੀ, ਕੀ ਰਿਪੋਰਟ ਆਈ ਦੀ? ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ?
ਗੁੱਡ ਮਾਰਨਿੰਗ ਜੀ, ਵਧੀਆ ਜੀ, ਤੁਸੀਂ ਸੁਣਾਓ ਸਾਰੇ?
ਰਿਪੋਰਟ ਕੀ ਆ, ਦਓ ਅੱਜ ਦੀ, ਦੱਸੋ।
ਰਿਪੋਰਟ ਵਧੀਆ, ਦੇਖ ਲਓ, ਧੰਨ ਧੰਨ ਕਰਾਉਣ ਲੱਗੇ।
ਕਰਾ ਦੇਣ ਲੱਗੇ ਆ?
ਹੋਰ।
ਆ ਜਿਹੜੇ ਆਏ ਨਹੀਂਗੇ ਅੱਜ?
ਉਹ ਫੇਰ ਤੁਹਾਨੂੰ ਪਤਾ ਮੈਚ ਲਾ ਕੇ ਥੱਕ ਗਏ ਆ ਨਾ।
ਬਾਹਲਾ ਜ਼ਿਆਦਾ ਹੀ ਥੱਕ ਗਏ ਨਾ।
ਰਾਤੀ ਹਨੇਰੀ ਆ ਗਈ, ਜ਼ਿਆਦਾ ਥੱਕ ਜਾਂਦੇ ਪਿੰਡ ਦੇ ਮੁੰਡੇ ਆ ਨਾ।
ਹਾਂ, ਰੇਡਾਂ ਬਾਹਲੀਆਂ ਤਗੜੀਆਂ ਪਾ ਦਿੰਦੇ ਆ।
ਹਾਂਜੀ, ਹਾਂਜੀ। ਤੇ ਖਾਸ ਕਰਕੇ ਅਮਰਤ।
ਅਮਰਤ ਔਲਖਾਂ ਵਾਲਾ।
ਹਾਂ।
ਚੱਲ ਚੱਲ ਭਾਜੀ, ਕੋਈ ਨਾ, ਤੂੰ ਤਗੜਾ ਹੋਣਾ ਵਾ।
ਚੱਲ ਚੱਲ ਨਾਲ ਵਾਲਾ।
ਚੱਲ ਚੱਲ ਭਾਜੀ, ਚੱਲ ਚੱਲ।
ਚੱਲ ਚੱਲ, ਨਾਲ ਨਾਲ ਸਾਹਮਣੇ ਦੇਖ ਬੰਦਾ।
ਹਾਂ ਸਹਿਜ, ਹੋਈ ਤਸੱਲੀ? ਨਹੀਂ ਹੋਈ। ਸਕੂਟਰੀ ਚਲਾਉਣੀ ਅੱਜ ਮੇਰੇ ਵਾਲੀ? ਚਲਾਉਣੀ? ਦੱਸ ਬੋਲ ਕੇ। ਚਲਾਉਣੀ ਸਕੂਟਰੀ? ਹੈਂ? ਰੇਸ ਕਿੱਦਾਂ ਦੇਣੀ?
ਏਦਾਂ।
ਕਿੱਦਾਂ? ਆ ਗਿਆ ਸੈੱਟ?
ਹੋਰ।
ਚਲੋ, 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 ਚਲੋ। ਕੋਚ ਸਾਬ ਕਰਾਉਂਦੇ ਆ ਤਸੱਲੀਆਂ ਪੂਰੀਆਂ, ਸੈੱਟ ਲਾ ਕੇ ਬਹਿਣਾ ਵੀ ਪੈ ਜਾਂਦਾ ਫੇਰ।
ਉਹ ਤੂੰ ਹੌਲੀ ਹੋ ਜਾਂਦਾ।
ਆ ਗਿਆ, ਆ ਗਿਆ ਅਗਲੇ ਸੈੱਟ ਤੇ ਮੈਂ ਵੀ ਆ ਗਿਆ ਬਸ।
ਪਿੱਛੇ ਹੋ ਜਾ ਯਾਰ।
ਤੂੰ ਨਹੀਂ ਲਾਉਂਦਾ। ਚੱਲ।
ਫੜੀ। ਫੜੀ ਯਾਰ ਤੂੰ। ਉਰੇ, ਉਰੇ ਆਈਂ। ਚੱਲਦੀ ਰਹਿਣ ਦੇ। ਪਿੱਛੇ ਸੋਚ ਦੇ, मैं ऐसे आता है।
ਅੰਦਰ ਆ ਜਾ, ਅੰਦਰ ਵਿੱਚ।
ਅੰਦਰ ਆ ਜਾ।
ਚੱਲ, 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 ਨਾਲ ਰਲ। ਚੱਲ, ਚੱਲ, ਬਾਹਰ ਨਿਕਲ ਭੱਜ ਕੇ। ਓਏ, ਇੱਥੇ ਦੇ ਸੋਟੀ ਤੋੜਾ ਨਾ, ਮੈਂ ਉਦਾਂ ਦੇ ਬੰਦੇ
ਭੱਜ ਕੇ, ਬਾਹਰ ਆ ਭੱਜ ਕੇ। ਹਾਂ ਝੋਟਿਆ, ਹੋਈ ਤਸੱਲੀ? ਕਿੰਨੀ ਕੁ?
ਵਾਧੂ।
ਕੋਚ ਮਿਹਨਤ ਨਹੀਂ ਕਰਾਉਂਦਾ ਸਹੀ?
ਪੂਰੀ।
ਉਹ ਪੂਰੀ ਕਰਾਉਂਦਾ? ਲੱਗ ਗਿਆ ਪਤਾ? ਕਿੱਦਾਂ ਕਰਾਉਂਦਾ ਤਸੱਲੀ ਕੋਚ ਕਿ ਨਹੀਂ?
ਪੂਰੀ, ਪੂਰੀ।
ਹੈਂ?
ਪੂਰੀ, ਪੂਰੀ। ਬਸ, ਬਸ ਹੋ ਗਈ ਭਰਾਵਾ।
ਕਿਉਂ? ਜਿਆਦੀ ਕਰਾਉਂਦਾ ਮਿਹਨਤ ਕੋਚ, ਹੈਂ? ਤੂੰ ਐਵੇਂ ਕਰੀ ਆ, ਕੁਛ ਹੋਇਆ ਹੈ ਨਹੀਂ ਤੈਨੂੰ।
ਚੱਲ, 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 ਚੱਲ।
ਆਏ ਓਏ।
ਕੋਚ ਆ ਗਿਆ, ਛਿੱਟੀ ਲੈ ਕੇ ਭੱਜ।
ਇੱਥੇ ਮੋੜ ਤੇ ਫੇਰ ਪੈ ਜਾਣੀ ਆ। ਚੱਲ ਚੱਲ, ਬੈਠ ਕੇ ਮਾਰਨੀ ਆ। ਸਿਰ ਤੇ ਹੱਥ ਰੱਖ ਕੇ ਮਾਰ। ਚੱਲ ਚੱਲ ਚੱਲ, ਮਾਰ ਮਾਰ, ਚੱਲ ਚੱਲ ਚੱਲ।
ਗੁਰੀ ਯਾਰ, ਤੂੰ ਬਾਅਦ ਚੋਂ ਬਾਹਲਾ ਹੀ ਤੇਜ਼ ਹੋ ਜਾਂਦਾ ਯਾਰ। ਯਾਰ, ਤੂੰ ਤਾਂ ਆਪਦਾ ਸੂਟ ਵੇਖਦਾ, ਸਾਡਾ ਵੇਖਿਆ ਕਰ ਹਾਂ ਯਾਰ। ਹੈਂ ਯਾਰ, ਹੌਲੀ ਲਵਾ ਲਿਆ ਕਰ।
ਤੂੰ ਬੈਠ ਕੇ ਨਹੀਂ ਮਾਰਦਾ ਹੈਂ?
ਸਹਿਜ। ਹਾਂ, ਤੁਰਦਾ ਨਹੀਂ ਸਹਿਜ।
ਚਲੋ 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 ਚਲੋ, ਉੱਠ।
ਬਸ ਹੋ ਗਈ, ਤੂੰ ਐਂਡ ਤੇ ਆ ਜਾ। ਚਲੋ ਚਲੋ ਮੋਟਿਓ, ਪਤਲੇ ਹੋਣਾ ਪਤਲੇ। ਖਿੱਚ ਦੋ, ਖਿੱਚ ਦੋ ਮੇਰੇ ਭਰਾ। ਸ਼ਾਬਾਸ਼ ਗੁਰੀ, ਸ਼ਾਬਾਸ਼। ਮੋਟੇ ਕਿੱਦਾਂ? ਓਕੇ ਆ? ਕੋਈ ਨਾ, ਆਰਾਮ ਨਾਲ ਹੌਲੀ ਹੌਲੀ ਲਾ ਲਾ। ਨਜ਼ਾਰਾ ਆ ਗਿਆ, ਨਜ਼ਾਰਾ। ਸਹਿਜ, ਆਇਆ ਨਜ਼ਾਰਾ ਪੂਰਾ? ਤੈਨੂੰ ਆਇਆ ਨਜ਼ਾਰਾ?
ਬਸ ਹੋ ਗਈ।
ਤੂੰ ਕੋਈ ਨਾ ਹੌਲੀ ਹੌਲੀ ਲਾ ਆਰਾਮ ਨਾਲ ਤੇ, ਠੀਕ ਆ? ਪਹਿਲਾ ਦਿਨ ਆ ਤੇਰਾ, ਠੀਕ ਆ? ਹੌਲੀ ਹੌਲੀ ਭੱਜ ਲਾ, ਕੋਈ ਨਾ। ਨਿਆਣੇ ਵਿੱਚੋਂ ਕਈ ਨਵੇਂ ਵੀ ਆ ਵਿਚਾਰੇ, ਪਰ ਆਹ ਜਿਹੜਾ 911 ਨਹੀਂ ਦਬਦਾ। ਹਾਲੈਂਡ ਆ ਲਾਲੇ, ਹਾਲੈਂਡ। ਸਹਿਜ, ਦੱਸ ਕੇ ਜਾਣਾ ਕਿਹੜਾ ਹਾਲੈਂਡ ਆ। 3630, 3630 ਦੀ ਆਵਾਜ਼ ਨਹੀਂ ਨਿਕਲਦੀ ਭਾਜੀ, 3630 ਦੀ ਆਵਾਜ਼ ਨਹੀਂ ਨਿਕਲਦੀ ਅੱਜ।
ਬਣਾਉਣੀ ਪੈਣੀ ਲਾਲਿਆ ਨਾ ਆਵਾਜ਼ ਇਹਦੀ। ਚੱਲ ਚੱਲ।
ਸਲਾਂਸਰ ਲਾਉਣਾ ਪੈਣਾ 3630 ਦਾ।
ਇੱਥੇ ਕਿਹਾ 30 ਲਾ ਦਿੰਦਾ।
ਵਿੱਚ ਕੀ ਹੋਇਆ?
ਵੱਟਿਆਂ ਕੀ ਹੁੰਦਾ।
ਕਿਉਂ?
ਚੱਲ ਇੱਧਰ ਜ਼ਮਾਨਾ ਦੇਖਿਆ ਕਿੱਦਾਂ ਦੀ ਆ। ਆ ਦੇਖਦਾ।
ਏਦਾਂ ਹੀ ਪੱਕਣਾ ਪੁੱਤ। ਚਲੋ ਚਲੋ, ਹੋ ਜਾਓ ਸਿੱਧੇ, ਇੱਥੋਂ ਹੀ ਹੋ ਜਾਓ। ਸਹਿਜ, ਸ਼ਾਬਾਸ਼ ਸ਼ਾਬਾਸ਼, ਏਦਾਂ ਹੀ ਸਾਹ ਪੱਕਣਾ ਵਾ। ਭਾਜੀ ਓਕੇ ਰਿਪੋਰਟ ਆ ਐਤਕੀ। ਸਹਿਜ ਫਿੱਟ ਆ, ਦੋਵੇਂ ਫਿੱਟ ਜਾਣ ਕੇ ਕਰਦੇ ਆ।
ਚੱਲ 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 ਚੱਲ। ਸਿਰ ਤੇ ਹੱਥ ਰੱਖ ਪੱਟੇ ਦੇ, ਤੇਰੇ ਜਾਣਾ ਨਹੀਂ ਕਿਆ ਲੱਤਾਂ।
ਮਿੱਟੀ 'ਚ ਜ਼ਿਆਦਾ ਜ਼ੋਰ ਲੱਗਦਾ ਭਾਜੀ, ਮਿੱਟੀ 'ਚ ਬਹੁਤ ਜ਼ੋਰ ਲੱਗਦਾ।
ਓਏ ਹੈਪੀ ਨੂੰ ਮਾਰ ਮਾਰੀ ਕਰੀ ਓਏ।
ਇਹਨੂੰ ਤਾਂ ਪੈਸੇ ਦੇ ਦਾਂਗੇ ਭਰਾਵਾ।
ਚਲੋ ਚਲੋ ਚਲੋ, ਚਾਰ ਹੋ ਗਏ।
ਹੋ ਗਈ ਬੱਸ, ਬੱਸ ਮੇਰੀ ਵੀ ਹੋ ਗਈ ਵੇ। ਮਰ ਗਏ ਆਪਾਂ ਦੋਵੇਂ। ਹੈਂ? ਇੱਧਰ ਮੂੰਹ ਕਰ, ਦੱਸ ਮਾੜਾ ਜਿਹਾ।
ਕੀ ਹੋ ਗਈ?
ਤੂੰ ਕਹ ਜਿਹਨੇ ਆਉਣਾ ਸੋਚ ਸਮਝ ਕੇ ਆਵੇ।
ਜਿਹਨੇ ਆਉਣਾ ਸੋਚ ਸਮਝ ਕੇ ਆਵੇ।
ਉਹ ਬੰਦਾ ਦਿਖਾ ਦੇ ਕੋਚ ਤੋਂ ਕਿੱਦਾਂ।
ਉਹ ਬੰਦਾ ਵੇਖ ਲਓ।
ਸਿਟੀ ਫੜੀ ਹੋਈ ਆ ਉਹਦੇ ਕੋਲ।
ਫੜੀ ਹੋਈ ਆ ਜੀ। ਧਮਾਲਾਂ ਪੂਰੀਆਂ ਪੈਂਦੀਆਂ।
ਧਮਾਲਾਂ ਪਾਉਂਦੇ ਆ ਪੂਰੀਆਂ।
ਓਏ ਇੱਧਰ ਸਹਿਜ ਨੂੰ ਭੇਜ, ਤੂੰ ਛੱਡ ਯਾਰ ਸਹਿਜ ਨੂੰ।
ਯਾਰ ਛੱਡ ਦੇ।
ਯਾਰ ਛੱਡ ਦੇ।
ਚੱਲ ਉੱਧਰ। ਖੜਾ ਹੋ।
ਚਲੋ, ਚਲੋ, ਚਲੋ।
ਚੱਲ ਫਿਰ। ਚਲੋ, ਚਲੋ।
ਸਰ ਜੀ ਵੇਖ ਲਓ, ਜਾਣ ਕੇ ਬਹਿ ਗਿਆ ਸੀ।
ਚੱਲ ਉੱਧਰ।
ਲਾਲੇ ਸਹਿਜ ਜਾਣ ਕੇ ਬਹਿ ਜਾਂਦਾ।
ਸਹਿਜ ਬਹਿੰਦਾ ਹੀ ਆ, ਥੱਕਦਾ ਨਹੀਂ ਆ, ਜਾਣ ਕੇ ਮਚਲਾ ਹੋ ਜਾਂਦਾ ਵਾ। ਡਾਂਗ ਫੇਰ ਇਹਦੇ ਭਾਜੀ।
ਚੱਲ ਇੱਧਰ।
ਪਹਿਲਾਂ ਗੱਡੀ ਹੌਲੀ ਹੋਣੀ ਆ ਸਹਿਜ, ਪਹਿਲਾਂ ਗੱਡੀ। ਸਹਿਜ, ਆਵਾਜ਼ ਨਹੀਂ ਆਉਂਦੀ ਗੀ ਤੇਰੀ। ਚਲੋ ਖਿੱਚੋ। ਚੱਲ ਚੱਲ ਚੱਲ, ਖਿੱਚ ਕੇ, ਖਿੱਚ ਕੇ, ਚੱਲ ਚੱਲ, ਮਗਰਲੇ ਵੀ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਮੋਟਿਆ ਚੱਲ, ਖਿੱਚ ਦੇ। ਓ ਬੱਲੇ ਤੇਰੇ। ਭਾਜੀ ਲੈ ਗਿਆ ਨੰਬਰ ਸਹਿਜ?
ਝੋਟਾ, ਝੋਟਾ।
ਝੋਟਾ 3630 ਹਾਲੈਂਡ।
ਉਹਦੀ ਆਵਾਜ਼ ਤਾਂ ਬੜੀ।
ਉਹ ਹਾਲੈਂਡ। ਥਾਪੀ ਵੱਜਣੀ ਚਾਹੀਦੀ ਆ ਹੁਣ। ਕਹਿ ਨਾਲ ਹਾਲੈਂਡ 3630।
ਹਾਲੈਂਡ 3630।
ਹੁਣ ਨਹੀਂ ਹਮ ਦੱਬਦਾ।
ਹੁਣ ਨਹੀਂ ਦੱਬਦਾ।
911 ایدھر وی سہج۔
ਸਲੋ ਹੋ ਜਾ। ਓ ਲਾ ਸਲੋ। ਓ ਤੁਰ ਕੇ ਨਹੀਂ ਪੰਜੇ ਤੇਰੇ ਤੇ ਉੱਥੋਂ ਆਹ ਚੀਜ਼ ਤੇ। ਹਾਂ, ਤੈਨੂੰ ਨਹੀਂ ਪਤਾ ਲੱਗਦਾ ਮੋਟਿਆ।
ਥੋੜ੍ਹੀ ਚੱਕ ਕੇ ਰੱਖਿਆ ਕਰ ਕੱਲੀ ਪੈਰਾਂ ਤੱਕ।
ਜ਼ੋਰ ਤਾਂ ਇੱਥੇ ਲੱਗਣਾ ਇਹਦਾ। ਖਿੱਚ ਹੁਣ ਮੋੜ ਤੇ। ਚੱਲ, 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 ਚੱਲ।
ਉਹ ਟੀ-ਸ਼ਰਟ ਲਾ ਦਈਏ ਆਉਂਦੇ ਗੇੜੇ। ਆਹੋ, ਉਧਰੋਂ ਲਾਵਾਂਗੇ ਉਹ। ਓਏ, ਲਾਲੇ ਦੇ ਤਾਂ ਲੱਥੀ ਹੋਈ ਸਾਲਿਓ।
ਚੱਕ ਕੇ ਮਾਰਨੀ ਆ। ਤਿੰਨਾਂ ਤੁਹਾਡੇ ਹੀ ਆ ਚਾਰਾਂ ਦੇ।
ਓ ਤੂੰ ਜਾਂਦਾ ਪਿੱਛੇ ਓਏ। ਓਏ, ਸ਼ਾਮੀ ਪਿੱਛੇ ਰਹਿ।
ਗਰਮੀ ਹੈ ਨਾ।
ਓਏ, ਸਹੀ ਬਣਾਈ ਹੁਣ, ਪਿੱਛੇ ਹੋ ਜਾ, ਉੱਥੇ ਹੋ ਜਾ। ਹੌਲੀ ਹੋ ਜਾ, ਹੌਲੀ। ਪਹਿਲਾਂ ਹੀ ਤਿਆਰੀ ਰੱਖੋ। ਝੋਟੇ। ਆ ਪਲਟ ਗਈਆਂ ਓਏ।
ਚੱਲ, ਚੱਲ, ਚੱਲ।
ਚੱਲ, ਉਹ ਟੋਆ ਇੱਕ ਜਣਾ ਭੱਜ, ਉੱਧਰ ਪੱਧਰਾ ਕਰ ਦੇ।
ਓ ਸਹਿਜ ਪਲਟ ਗਿਆ ਓਏ। ਓ 18 ਟਾਇਰਾ ਪਲਟ ਗਿਆ। ਓ ਪਿੱਛੇ ਨੂੰ, ਪਿੱਛੇ ਨੂੰ ਕਿੰਨੇ ਨਹੀਂ ਭੱਜਿਆ? ਚੱਲ ਚੱਲ, 911 ਪੁੱਠਾ ਭੱਜ, ਪੁੱਠਾ। ਝੋਟਾ, ਝੋਟਾ। ਚੱਲ ਤੇਜ਼। ਤੇਜ਼, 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 ਤੇਜ਼। ਖਿੱਚਦੇ, ਖਿੱਚਦੇ, ਥੋੜ੍ਹੀ ਰਹਿ ਗਈ ਆ। ਸ਼ਾਬਾਸ਼ ਸਹਿਜ, ਸ਼ਾਬਾਸ਼। ਝੋਟਾ। ਚੱਲ, ਚੱਲ ਪੁੱਤ, ਚੱਲ, ਚੱਲ, ਚੱਲ। ਆ ਲਾਲੇ ਨੇ ਟੋਆ ਪੱਟਿਆ ਤੇਰੇ ਲਈ ਇੱਥੇ। ਚੱਲ ਪੁੱਤ, ਪਿੱਛੇ ਨੂੰ ਭੱਜ। ਖਿੱਚਦੇ, ਖਿੱਚਦੇ, ਖਿੱਚਦੇ। ਜ਼ੋਰ ਲਾ ਕੇ ਇੱਕ, ਇੱਕ ਖਿੱਚਦੇ, ਇੱਕ ਖਿੱਚਦੇ। ਖਿੱਚਦੇ, ਖਿੱਚਦੇ, ਖਿੱਚਦੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਖਿੱਚ, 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 ਖਿੱਚ। ਉਹ ਵੇਖ ਲਾ। ਸਿੱਧਾ ਭੱਜ, ਸਿੱਧਾ, ਪਿੱਛੇ ਕੱਢਣਾ ਉਹਨੂੰ। ਇਹਨੂੰ ਪਿੱਛੇ ਕੱਢ ਦੇ, ਇਹਨੂੰ ਪਿੱਛੇ ਕੱਢ।
ਤੇਜ਼, ਤੇਜ਼, ਤੇਜ਼।
ਚੱਲ, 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 ਚੱਲ। ਸ਼ਾਬਾਸ਼, ਸ਼ਾਬਾਸ਼।
ਬੈਕ ਗੇਅਰ ਇਹਦਾ, ਬੈਕ ਚੱਕਰ ਘੱਟ ਆ ਨਾ।
ਉਹ ਚੱਕਰ ਘੱਟ ਵਾ, ਖਿੱਚ।
ਚੱਲ ਚੱਲ ਚੱਲ, ਲੱਤਾਂ ਲੰਮੀਆਂ ਪਾ, ਚੱਲ।
ਇੱਥੇ ਰੱਖ।
ਹੋਇਆ ਨਾ ਤੇਜ਼? ਹਾਂ, ਏਦਾਂ ਪੰਜਾਂ ਤੇ ਲੱਤਾਂ ਖੋਲ੍ਹ ਕੇ ਫੇਰ ਭੱਜ ਹੁੰਦਾ। ਹਾਂ, ਜਿੰਨੀਆਂ ਲੱਤਾਂ ਖੋਲ੍ਹੋਗੇ ਬੈਕ ਭੱਜੂ ਪੰਜਾਂ ਤੇ, ਓਨਾ ਲੱਤਾਂ ਤੁਹਾਡਾ ਡਿੱਗੂਗਾ ਹੀ ਨਹੀਂ। ਚੱਲ ਚੱਲ, ਪਹਿਲਾਂ ਮੁੜਿਆ ਕਰ, ਪਹਿਲਾਂ ਮੁੜ ਜਾਣਾ। ਖਿੱਚ ਕੇ। ਉਹ ਤੇਰਾ ਆਇਆ ਨੀਗਾ।
ਆਉਂਦਾ ਅੱਜ।
ਅੱਜ ਤੇਰਾ ਹਫ਼ਤਾ ਹੋ ਗਿਆ।
ਉਹ ਮੈਂ ਹੁਣ ਉਹਨੂੰ ਕਿਹਾ ਵਾ ਅੱਜ ਲੱਗਣ ਲੱਗਾ ਸਾਡੇ।
ਉਹਨੂੰ ਕਹਿ ਪਹਿਲੋਂ ਇੱਥੇ 2 ਮਿੰਟ ਮਾੜਾ ਜਿਹਾ, ਚਾਰ ਗੇੜੇ ਹੀ ਆ।
ਕਹਿ ਦੇਣਾ ਜੇ।
ਕਦੋਂ ਕੌਣ ਆਉਂਦਾ?
ਲੈ ਕੇ ਆਊਂਗਾ ਅੱਜ ਉਹਨੂੰ।
ਹੈਂ?
ਲੈ ਕੇ ਆਊਂਗਾ ਮੈਂ।
ਕਿੰਨੇ ਕੁ ਵਜੇ?
ਅੱਜ ਦੇ ਦਿਨ ਚ।
ਹੈਂ? ਦਿਨ ਚ? ਅਸੀਂ ਕਿਹਾ ਲੈ ਆ, ਅਸੀਂ ਇੱਥੇ ਹੀ ਆ। ਹੈਂ? ਆਹੋ, ਨਾਲ ਹੀ ਆ ਜਾ ਲੈ ਕੇ ਉਹਨੂੰ। ਤੂੰ ਕਹਿ ਲੈਣ ਆਇਆ, ਬੜਾ ਫੇਰ ਜਾ ਭਾਈ ਉੱਥੇ।
ਵੀਡੀਓ ਬਣਦੀ, ਭੱਜ ਲਾ।
ਆਪਾਂ ਇੱਕ ਵਾਰੀ ਫਿਰਾਉਣਾ ਬਸ, ਮਾੜਾ ਮਾੜਾ ਬਸ। ਨਹੀਂ, ਆਪਾਂ ਕਿਹੜਾ ਪੈਲੀ ਪੱਧਰੀ ਕਰਾਉਣੀ ਆ, ਇੱਥੇ ਕਿਹੜਾ ਪਾਣੀ ਲਾਉਣਾ। ਹਿਸਾਬ ਜੇ ਨਾ ਹੋ ਜਾਵੇ।
ਆ ਇੱਕ ਸੈੱਟ ਲਾ ਲਾ।
ਸੈੱਟ ਸਾਰੇ ਲੱਗਣੇ ਤੁਹਾਡੇ ਦੋਵਾਂ ਦੇ, ਤੁਹਾਡਾ ਕੋਈ ਮੈਸੇਜ ਨਹੀਂ ਗਿਆ। ਵਾਟਰ ਕੂਲਰ ਲੱਗਾ। ਤੂੰ ਏਦਾਂ ਕਰ ਪੁੱਤ।
ਸਹਿਜ, ਤੂੰ ਬੱਸ ਕਰਨੀ ਆ?
ਮੋਟਰਸਾਈਕਲ ਚਲਾ।
ਹੈਂ? ਕੀ ਹੋਇਆ? ਬੱਸ ਕਰਾਤੀ ਹੈ? ਕੀ ਕਰਾਈ ਹੈ?
ਬੱਸ ਕਰਾਤੀ।
ਫੁੱਲ ਕਰਾਉਂਦਾ ਬਸ। ਹਾਂ, ਤੂੰ
ਬੱਸ ਕਰਾ ਦੋ।
ਕਿਉਂ? ਸਾਹ ਚੜ੍ਹ ਗਿਆ ਵਾ? ਏਦਾਂ ਹੀ ਸਾਹ ਪੱਕਣਾ ਵਾ। ਸੈੱਟ ਪੂਰੇ ਲਾਉਣੇ ਆ, ਭਾਵੇਂ ਦੀ ਹੌਲੀ ਲਾਉਣੇ ਆ।
ਹੁਣ ਸੌਖੀ ਆ?
ਹਾਂ, ਸੌਖੀ ਆ ਹੁਣ। ਠੀਕ ਆ, ਲਾਊਂਗਾ ਨਾ ਝੋਟਿਆ? ਠੀਕ ਆ, ਤੂੰ ਕੋਈ ਸੈੱਟ ਪੂਰੇ ਪਾਰੇ ਨਹੀਂ ਲਾਉਂਦਾ।
ਮੈਂ ਪੂਰੇ ਪੂਰੇ ਲਾਉਣਾ, ਭਲਾ ਦੀ ਤੁਸੀਂ ਸਾਰੇ ਦੇਖ ਲਿਓ।
ਪੂਰੇ ਲਾਉਂਦਾ ਕਿ ਨਹੀਂ ਇਹ? ਇਹ 31 ਕਰ ਜਾਂਦਾ ਵਿੱਚੋਂ।
ਇਹਦੇ ਕੋਲੋਂ ਵਧੀਆ ਲਾਉਣਾ ਸੈੱਟ।
ਸਹਿਜ ਕੌਣ ਵਧੀਆ ਲਾਉਂਦਾ? ਥਾਪੀ ਮਾਰ ਦੇ ਇਹਨੂੰ।
ਆ ਜਾ ਫੇਰ ਲਾ ਲਾ ਰੇਸ।
ਤੂੰ ਕਹੇ ਮੈਂ ਨਹੀਂ ਲਾਉਂਦਾ, ਨਿੱਕੇ ਨਿਆਣੇ ਨਾਲ ਨਹੀਂ ਲਾਉਂਦਾ। ਮੈਂ ਲਾਉਣਾ ਭਾਜੀ ਸੈੱਟ। ਚਲੋ ਚਲੋ, ਸੈੱਟ ਚੇਂਜ।
ਫੁੱਲ ਲਵਾਈ, ਫੁੱਲ।
ਕੀ ਲਾਈ, ਕਿੰਨੀ ਲਾਈ ਭਾਜੀ ਕਹਿੰਦਾ?
ਫੁੱਲ, ਹਜੇ ਫੁੱਲ ਕਿੱਥੇ ਹੋਈ ਆ? ਅਜੇ ਤਿੰਨ ਸੈੱਟ ਪਏ ਆ।
ਕੀ ਬਣੂ ਹੁਣ? ਉਹ ਵੀ ਸਹਿਜ, ਉਹ ਵੀ ਕੋਚ ਸਾਹਿਬ ਕਿੱਦਾਂ?
ਹਾਂਜੀ, ਤਿੰਨ ਸੈੱਟ ਪਏ ਆ।
ਜਾਣ ਨਹੀਂ ਦੇਣੇ ਕਿਤੇ।
ਨਾ ਨਾ, ਕੀ ਬਣੀ ਦੁਨੀਆ ਦਾ, ਹੈ ਨਾ ਬਈ?
ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਕੀ ਬਣੂ ਸਹਿਜ ਦਾ। ਕਰ ਦੇ ਵਾਹਿਗੁਰੂ ਵਾਹਿਗੁਰੂ ਹੁਣ।
ਸਹਿਜ ਦਾ, ਸਹਿਜ ਦਾ।
ਕਹਿ ਵਾਹਿਗੁਰੂ ਵਾਹਿਗੁਰੂ।
ਭਾਈ ਵੀਡੀਓ ਨਹੀਂ ਬਣਾਈ।
ਕੀ ਹੋਇਆ ਵਾ? ਕਰਾਤੀ ਬੱਸ ਬੱਸ।
ਆ ਹੁਣ ਤੈਨੂੰ ਪਾਣੀ ਦੇ।
ਚੱਲ ਚੱਲ ਭਾਜੀ ਚੱਲ। ਆਹ ਲਓ ਫੜਿਓ ਭਾਜੀ, ਮੈਂ ਲਾਉਣਾ ਇਹਨਾਂ ਦੇ ਨਾਲ ਹੀ ਸੈੱਟ। ਮੈਂ ਰਹਿ ਗਿਆ ਸੀ, ਮੈਂ ਬਦਨੀਤਾ ਹੋ ਗਿਆ ਸੀ। ਉਹ ਕਿੱਦਾਂ ਲਾਉਣਾ ਵਾ?
ਏਦਾਂ, ਏਦਾਂ ਹੀ।
ਏਦਾਂ ਹੀ ਆ।
ਉੱਪਰ ਨੂੰ।
ਤੂੰ ਵਲੌਗਰ ਆ, ਤੂੰ ਜਿੱਦਾਂ ਮਰਜ਼ੀ ਲਾ ਲਾ। ਵਲੌਗਰ ਨਹੀਂ, ਨਾਲ ਨਾਲ ਹੀ ਚੱਲੂ ਸੈੱਟ। ਝੋਟਿਆ, ਹੈਗਾ ਬਾਹਾਂ ਤਾਂ ਭਾਜੀ ਇੱਧਰ ਬਾਹਾਂ ਤਾਂ ਕਰਾ ਰਹੀਆਂ।
ਚੱਲ ਚੱਲ।
ਝੋਟੇ, ਚੱਲ ਚੱਲ ਚੱਲ।
ਚੱਲ।
ਬਾਹਾਂ ਥੱਕ ਗਈਆਂ। 5 ਵਜੇ ਸਾਰੇ ਪੈਟਰੋਲ ਪੰਪ ਖੁੱਲ ਜਾਂਦੇ, ਕੌਣ ਨਹੀਂ ਖੁੱਲੇ ਸੀ। ਸਹਿ, ਚੱਲ ਚੱਲ ਚੱਲ।
ਭਾਈ, ਉਹ ਕਹਿੰਦਾ ਮੇਰੀ ਸਕੂਟਰੀ 'ਚ ਤੇਲ ਥੋੜਾ ਸੀ।
ਭਾਜੀ, ਆ ਮਗਰਲਾ ਗਿੱਧਾ ਪਾਈ ਜਾਂਦਾ ਸਹਿਜ ਦਾ ਭਰਾ ਓਏ। ਆ ਝੋਟਿਆ, ਚੱਲ ਚੱਲ ਚੱਲ, ਮੁੰਡੇ ਆ ਗਏ। ਸ਼ਾਬਾਸ਼। ਚੱਲ ਚੱਲ ਚੱਲ, ਚੀਕ ਮਾਰ ਫੇ। ਟਾਈਮ 7:30 ਹੋ ਗਏ ਹੋਣੇ। 7:30 ਨਹੀਂ ਹੋਏ ਹੋਣੇ। ਓ ਵੇ ਦੁੱਗਾਂ ਵਾਲਾ ਜੱਟ ਵੀ ਮਗਰੇ ਹੀ ਆ। ਓ ਵੇ ਗੱਗੀ ਖੀਰਾਂ ਵਾਲੀ ਆ ਗਿਆ। ਥਾਪੀ ਹੋ ਜੋ, ਸੈੱਟ ਮੁੱਕ ਗਏ ਆ। ਤੂੰ ਵੀ ਮਾਰ ਫੇ ਫੇ। ਕਿੱਥੇ ਜਾਣਾ ਤੂੰ?
ਜਾ ਲੈਣ ਦੋ।
ਕਿੱਥੇ ਜਾਣਾ ਤੂੰ?
ਮਿਹਨਤ ਖਤਮ ਹੋ ਗਈ ਆ।
ਕੀ ਆ?
ਕਿੱਥੇ ਜਾਣਾ?
ਲੋਹੀਆਂ ਕੀ ਆ ਤੇਰਾ?
ਹੈਂ? ਕਿੱਥੇ ਜਾਣਾ ਪੁੱਤ?
ਲੋਹੀਆਂ ਨੂੰ।
ਕੀ ਲੈਣ ਜਾਣਾ?
ਨਾਲ ਜਾਣਾ।
ਕੀ ਕਰਨਾ?
ਭਾਈ, ਜਾ ਲੈਣ ਦੋ, ਵੇਖ ਲਓ ਤੁਸੀਂ ਰੋਜ਼।
ਉਹ ਕਹਿੰਦਾ ਮੈਂ ਨੇ ਮੋਟਰਸਾਈਕਲ ਪੈ ਜਾਣਾ।
ਕਿੱਥੇ ਆ ਭਾਈ ਉਹ? ਕਿਹੜੇ ਭਾਈ ਨੇ?
ਸ਼ਰਨੇ ਨੇ ਜਾਣਾ, ਸ਼ਰਨੇ ਨੇ, ਮਿੰਨਤ ਕਰ ਸ਼ਰਨੇ ਦੀ। ਤੂੰ ਕਹ ਲੈ ਜਾ ਯਾਰ, ਤੂੰ ਕਹ ਲੈ ਜਾ ਯਾਰ।
ਲੈ ਜਾ, ਮੈਨੂੰ ਲੈ ਜਾ ਪੁੱਤ।
ਲੈ ਜਾ ਸ਼ਰਨੇ, ਲੈ ਜਾ। ਜਾ।
ਇਹਨਾਂ ਨੂੰ ਹਟਾ ਫੇ।
ਓ ਚਲੋ ਪਿੱਛੇ। ਚੱਲ ਹੋ ਤੂੰ ਸ਼ਹਿਰ।
ਤੂੰ ਕਹ ਮੈਂ ਜਾਣਾ ਵਾ।
ਮੈਂ ਜਾਣਾ। ਤੈਨੂੰ ਲੈ ਕੇ ਜਾਣਾ।
ਤੂੰ ਕਹ ਸੇਵਾ ਮੈਂ ਕੀਤੀ ਆ ਕੇਲਿਆਂ ਦੀ।
ਦੱਸ।
ਤੇਰੇ ਵੱਲੋਂ?
ਹਾਂ। ਆ ਵੇ ਮੰਨ ਗਿਆ, ਮੰਨ ਗਿਆ ਭਾਜੀ। ਉਹ ਮੰਨ ਗਿਆ ਕੋਚ ਸਾਹਿਬ ਜੀ। ਭਾਜੀ ਮੰਨ ਗਿਆ। ਹਾਂਜੀ। ਉਹ ਮੈਂ ਵੀ ਜਾਣਾ।
ਉਹ ਸ਼ਰ ਰੋ ਜੀ। ਭਾਜੀ, ਤੇ ਕੇਲੇ ਲੈ ਆਏ? ਕੇਲੇ ਲੈ ਆਏ ਆ?
ਨਹੀਂ, ਉਹ ਨਹੀਂ ਮਿਲੇ।
ਕਿਉਂ?
ਭੈਣ ਚੋ, ਕੇਲੇ ਮੁੱਕ ਗਏ ਸਾਰੇ ਲੋਹੀਆਂ ਦੇ।
ਹੋਰ ਉਧਰ ਰੋਡ ਵੱਲ ਵੀ ਵੇਖ।
ਕੇਲੇ ਲੈਣ ਗਿਆ ਮਾਮਾ, ਕੇਲੇ ਹੀ ਨਹੀਂ ਮਿਲੇ। ਕੀ ਲੈ ਕੇ ਆਇਆ ਵਾ?
ਆਹ ਜੂਸ ਲਿਆ।
ਆਹ ਕੀ ਲੈ ਕੇ ਆਇਆ ਵਾ?
ਇੱਕ ਬੋਤਲ ਫੜਾ ਦੇ, ਮੈਂ ਘਰੇ ਲੈ ਜਾਵਾਂ ਫਰਿੱਜ 'ਚ।
ਲੈ।
ਨਹੀਂ, ਤੂੰ ਕੇਲੇ ਲੈਣ ਗਿਆ।
ਉਹ ਕੇਲੇ ਕੋਚ ਸਾਹਿਬ ਜੀ ਮਿਲੇ ਨਹੀਂ।
ਅਸੀਂ ਤੈਨੂੰ ਨਹੀਂ ਪਤਾ ਕੇਲੇ, ਤੂੰ ਕਿਹਾ ਨਹੀਂ ਲੈ ਕੇ ਆਉਣੇ।
ਭਾਜੀ, ਅੱਜ ਇਹ ਜਿਹੜੀ ਸੇਵਾ ਕੀਤੀ ਗਈ ਆ, ਸਹਿਜ ਵੱਲੋਂ ਕੀਤੀ ਗਈ ਆ ਜੂਸ ਦੀ। ਕਿਹਦੇ ਵੱਲੋਂ ਕੀਤੀ ਗਈ ਆ? ਤੂੰ ਕਹ ਮੇਰੇ ਵੱਲੋਂ।
ਮੇਰੇ ਵੱਲੋਂ।
ਹਾਂ, ਤਾੜੀਆਂ ਮਾਰ ਦਿਓ।
ਮਾਰਦੇ ਹੁਣ।
ਥਾਪੀ ਮਾਰਦੇ ਹੁਣ।
ਕਹਿ ਤੂੰ ਕਿ ਸਾਰੇ ਜਿੰਨਾ ਤੂੰ ਕਿ ਅਸੀਂ ਮਿਹਨਤ ਲਾਉਨੇ ਆ, ਜੇ ਕਿਸੇ ਦਾਨੀ ਸੱਜਣ ਨੇ
ਅਸੀਂ ਸੇਵਾ ਕਰਨੀ ਹੋਵੇ
ਤੇ ਮੁੰਡਿਆਂ ਨੂੰ ਕਰ ਲੈ। ਮਿਲੇ ਨਹੀਂ ਅੱਜ?
ਨਹੀਂ ਯਾਰ।
ਤੂੰ ਜੋ ਲੈਣ ਗਿਆ ਸੀ, ਮਿਲਣੇ ਕੀ ਸੀ?
ਉਹ ਨਹੀਂ ਯਾਰ, ਮਿਲੇ ਨਹੀਂ।
ਕੇਲੇ ਲੈਣ ਗਿਆ ਤੂੰ, ਕੇਲੇ
ਉਹ ਕੋਚ ਸਾਹਿਬ ਜੀ, ਕੇਲੇ ਮਿਲੇ ਨਹੀਂ।
ਤੇ ਕੀ ਮਿਲਿਆ ਵਾ?
ਰੋਡ ਵੱਲ ਵੀ ਵੇਖ ਆਂਦਾ, ਜੂਸ ਲਿਆਂਦਾ।
ਤੇ ਮੱਕੀ ਤੋਂ ਵੱਢ ਕੇ ਖਵਾ ਦੇਣੀ ਸੀ।
ਮੱਕੀ ਵੀ ਭੁੰਨਣੀ ਪੈਣੀ ਸੀ।
ਚੱਲ ਫੇਰ ਕੱਢ ਬੋਤਲਾਂ ਦੇ ਵਰਤਾ ਅੱਜ ਸਹਿਜ ਵੱਲੋਂ।
ਕਰਦੇ ਸੇਵਾ ਅੱਜ ਕਿਹਦੇ ਵੱਲੋਂ ਆਏ?
ਸੇ ਸਹਿਜ ਵੱਲੋਂ ਹੀ ਆ ਭਾਜੀ ਅੱਜ।
ਸਹਿਜ ਵੱਲੋਂ?
ਹੋਰ।
ਵੱਲੋਂ ਤਾੜੀਆਂ ਵੀ ਸਾਰੇ।
ਸਾਰੇ ਸਹਿਜ ਨੇ ਕੀਤੀ ਅੱਜ ਜੂਰੀ ਤੇ। ਲੁੱਟ ਲਿਆ ਮੇਲਾ ਸਹਿਜ ਨੇ।
ਹੋਰ ਕੋਈ ਸੇਵਾ ਵਾਲਾ ਤਾਂ ਬੋਲ।
ਹੋਰ ਕੋਈ ਸੇਵਾ ਵਾਲਾ ਹੋਵੇ ਤਾਂ ਗਰਾਊਂਡ 'ਚ ਆ ਕੇ ਕਰ ਸਕਦਾ ਵਾ।
ਵਾਹਿਗੁਰੂ ਬਾਹਲਾ ਬਾਹਲਾ ਦੇਵੇ ਤੁਗੇ।
ਵਾਹਿਗੁਰੂ ਬਾਹਲਾ ਬਾਹਲਾ ਦੇਵੇ।
ਚਲੋ ਫੇਰ ਕਰ ਦੋ ਸੇਵਾ ਜੂਸ ਦੀ।
ਫੜਾ ਬੋਤਲ, ਤਿਹਾਏ ਮਰੇ ਬੈਠੇ ਆ।
ਤੂੰ ਤੇ ਲੈ, ਤੂੰ ਪਾਣੀ ਪੀ ਲੈਂਦਾ। ਤੂੰ ਤਾਂ ਤਿਹਾਇਆ ਹੀ ਰਹਿਣਾ।
ਓ ਮੈਨੂੰ ਬੋਤਲ ਦੇ ਦੇ, ਮੈਂ ਘਰੇ ਲਿਜਾ ਕੇ ਫਰਿੱਜ 'ਚ ਰੱਖਣੀ ਆ।
ਕਿਉਂ, ਪ੍ਰਾਹੁਣਿਆਂ ਨੇ ਆਉਣਾ ਵਾ?
ਭਾਜੀ ਕਹਿੰਦਾ ਪ੍ਰਾਹੁਣਿਆਂ ਨੇ ਆਉਣਾ, ਕਹਿੰਦਾ ਜੂਸ ਦੀ ਬੋਤਲ। ਓ ਬੱਲੇ ਸਹਿਜ ਤੇਰੇ। ਲੈ ਫੜ।
ਪੀਤੀ ਆ।
ਨਹੀਂ, ਇਹਨੂੰ ਨਹੀਂ ਦੇਣਾ ਸੇਵਾ।
ਤੂੰ ਨਹੀਂ ਪੀਣਾ ਜੂਸ, ਮਿੱਠਾ ਵਾ। ਪੀਣਾ ਕਿ ਨਹੀਂ?
ਪੀਣਾ।
ਕਿੰਨਾ?
ਥੋੜਾ।
ਦੋ ਗਲਾਸ ਕਿ ਤਿੰਨ?
ਇੱਕ।
ਸਹੀ ਹੈ, ਤੂੰ ਇਮਾਨਦਾਰ ਆ ਬੰਦਾ। ਆ ਲੈ ਫੜ ਗਲਾਸ। ਲਾਲੇ ਕੇ ਪ੍ਰਾਹੁਣੇ ਆਉਣੇ ਆ ਤੇ ਬੋਤਲ ਇੱਕ ਇਹਨੂੰ ਦੇਣੀ ਕਿ ਨਹੀਂ?
ਦੇ ਦਾਂਗੇ, ਫਿਰ ਬਾਅਦ ਚੋਂ ਪ੍ਰਾਹੁਣੇ ਗੁੱਸੇ ਨਾ ਕਰਨ।
ਪ੍ਰਾਹੁਣੇ ਗੁੱਸੇ ਨਾ ਹੋ ਜਾਣ ਤੁਗੇ। ਆ ਵੀ ਇੱਧਰ ਆ ਗਿਆ ਸ਼ਰਨ, ਇਹਨੂੰ ਪਿਆ ਯਾਰ ਜੂਸ।
ਲੈ।
ਬੋਤਲ ਇੱਕ ਲਾਲੇ ਨੂੰ ਦੇ ਦੇ ਯਾਰ।
ਉਹ ਦੇ ਦੇ ਯਾਰ ਉੱਥੋਂ ਕੱਢ ਕੇ। ਕਿਉਂ? ਵਿਚਾਰੇ ਬਾਅਦ ਚ ਉਹਨਾਂ ਨੇ ਘਰੇ ਨਹੀਂ ਆਉਣਾ। ਮੈਂ ਆਹ ਕੀ ਕੀਤਾ?
ਤੈਨੂੰ ਨਹੀਂ ਤੇ ਏਦਾਂ ਕੀ ਕੀਤਾ? ਓ ਵੀ ਇੱਕ ਸੂਟੇ 'ਚ ਹੀ ਪੀ ਗਿਆ ਸਾਰੀ ਗਲਾਸੀ।
ਟਰੇਆਂ ਦੀ ਉਹ।
ਤੂੰ ਚੱਕ ਕੇ ਲਿਆਇਆ ਤੂੰ, ਫੇਰ ਤੂੰ ਹੀ ਚੱਕ ਕੇ ਲਿਆਇਆ, ਤੂੰ ਉਹ ਦੱਸੀ ਜਾਂਦਾ।
ਪੇਸਟੀਆਂ ਦੀ ਕਹਿੰਦਾ ਟਰੇ ਚੱਕ ਕੇ ਭੱਜ ਗਿਆ ਕਹਿੰਦਾ।
ਆਹ ਹੀ ਚੱਕ ਕੇ ਲਿਆਇਆ।
ਕਹਿੰਦਾ ਅਮਨ ਦੇ ਵਿਆਹ ਦੇ ਪੇਸਟੀਆਂ ਦੀ ਟਰੇ ਚੱਕੀ, ਢਿੱਡ ਤੇ ਰੱਖੀ ਤੇ ਭੱਜ ਚੱਲਿਆ।
ਮੈਂ ਤੇ ਤੇਰੇ ਵਿਆਹ ਨਹੀਂ।
ਕਿਉਂ ਨਹੀਂ ਗਿਆ? ਸਾਲਿਆ 10 ਪੇਸਟੀਆਂ ਖਾ ਗਿਆ ਉੱਥੇ ਤੂੰ ਬੈਠਾ ਬੈਠਾ। ਨਹੀਂ ਗਿਆ ਵਿਆਹ ਤੇ? ਮੈਂ ਵੀਡੀਓ ਵਿਖਾ ਦੇਣੀ ਆ, ਵੇਖ ਲੈ। ਮੰਨ ਜਾ ਹੁਣੇ।
ਮੈਨੂੰ ਚੇਤਾ ਜਿਹਾ ਨਹੀਂ।
ਗਿਆ ਹੀ ਆ ਨਾ?
ਪਤਾ ਨਹੀਂ।
ਹਾਈ ਵੀ ਤੇ ਜਿਹੜਾ ਪੈਲਸ ਜਿਹਾ ਹੁੰਦਾ ਸੀ ਉੱਥੇ।
ਖਾਇਆ ਪੀਆ ਤਾਂ ਤੈਨੂੰ ਕਿੱਥੇ ਚੇਤਾ ਰਹਿੰਦਾ? ਚੱਕੀ ਹੈ ਨਾ ਪੇਸਟੀਆਂ ਦੀ ਟਰੇ?
ਯਾਰ ਮੈਂ ਨਹੀਂ ਚੱਕੀ।
ਚੱਕੀ ਹੈ ਨਾ?
ਯਾਰ ਬੁੜੀਆਂ ਲਈ ਵੀ ਲੈ ਕੇ ਜਾਣੀ ਸੀ।
ਚੱਕ ਕੇ ਲਗਿਆ ਹੀ ਨਾ ਤਾਂ। ਮੰਨ ਜਾ ਫੇਰ ਮੈਂ ਝੂਠ। ਚੱਕੀ ਹੈ ਨਾ? ਕਹਿੰਦਾ ਬੁੜੀਆਂ ਲਈ ਵੀ ਲੈ ਕੇ ਜਾਣੀ। ਕਾਹਤੋਂ ਚੱਕੀ ਸੀ ਟਰੇ?
ਯਾਰ ਨਹੀਂ ਚੱਕੀ।
ਕਿਉਂ ਨਹੀਂ ਚੱਕੀ? ਚੱਕੀ ਸੀ ਟਰੇ।
ਮੈਂ ਜੂਸ ਪਾ ਦੇਣਾ ਕੈਮਰੇ ਤੇ।
ਟਰੇ।
ਕੈਮਰੇ ਵਾਟਰ।
ਉਹ ਟਰੇ ਚੱਕ ਕੇ ਲੈ ਗਿਆ ਯਾਰ ਤੂੰ, ਸ਼ਰਮ ਨਹੀਂ ਆਈ ਤੈਨੂੰ? ਸਕੂਟਰੀ ਦੇ ਲਾਗੇ ਨਹੀਂ ਜਾਣਾ ਮੇਰੀ ਦੇ। ਸ਼ੋਰੂਮ ਚੋਂ ਕਢਾਈ ਆ।
ਅੱਜ ਸਹਿਜ ਨੇ ਸੇਵਾ ਕਰਾਈ ਆ ਜੂਸ ਦੀ, ਵੇਖ ਲਾ।
Thank you. ਦੋ ਪਿਆ ਦੇਣੇ ਮੈਨੂੰ। ਤੂੰ
ਪੀ ਜਾਓ ਤੇ ਭਾਜੀ ਦੋ, ਅਸੀਂ ਤਿੰਨ ਤਿੰਨ ਗਲਾਸੀਆਂ ਪੀ ਲਈਆਂ ਅੱਗੇ। ਸਕੂਟਰੀ ਨੂੰ ਨਹੀਂ ਹੱਥ ਲਾਉਣਾ ਮੇਰੀ ਨੂੰ।
ਚੱਲ ਚੱਲ, ਮੋੜ ਹੀ ਨਾ।
ਚੱਲ ਫੇਰ ਚਲਾ। ਉਹ ਕਹਿੰਦਾ ਅਮਨ ਭਾਜੀ ਦੇ ਵਿਆਹ ਤੋਂ ਪੇਸਟੀ ਚੱਕ ਲਈ ਕਹਿੰਦਾ, ਟਰੇ ਚੱਕ ਲਈ ਲਾਲਾ ਕਹਿੰਦਾ ਪੇਸਟੀਆਂ ਦੀ। ਪੈਰ ਤੇਰੇ ਪਹੁੰਚਣ ਨਹੀਂ ਦਿੰਦੇ ਹੈਗੇ। ਮੱਡੂਆ ਜਿਹਾ। ਮੋੜ ਵੀ ਲਾ ਇਹਨੂੰ ਹੁਣ। ਝੂਟਾ ਫੇਰ ਮਿਲਣਾ, ਪਹਿਲਾਂ ਕੀ ਕਹਿਣਾ ਹੁਣ ਐਂਡ ਤੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਕਿਉਂਕਿ ਆਪਣੀ ਅੱਜ ਦੀ ਮਿਹਨਤ ਖਤਮ ਹੋ ਗਈ ਆ।
ਹਾਂ।
ਤੇ ਆਪ ਨੂੰ ਬਹੁਤ ਬਹੁਤ ਵੀਰਾਂ ਦਾ ਧੰਨਵਾਦ।
ਹਾਂ।
ਕੋਚ ਸਾਹਿਬ ਜੀ ਆਪਣੇ ਕਿੱਥੋਂ ਆਉਂਦੇ ਆ ਸੱਚ?
ਨਵਾਜੀਪੁਰ ਤੋਂ।
ਨਵਾਜੀਪੁਰ, ਪਿੰਡ Nahal Manak.
Free camp ਆ।
ਫ੍ਰੀ ਕੈਂਪ ਆ।
ਨਸ਼ੇ ਛੱਡੋ।
ਨਸ਼ੇ ਛੱਡੋ।
ਕੈਂਪ ਜਾਓ।
ਕੈਂਪ ਜਾਓ।
ਸਾਰੇ ਵੀਰ ਚੈਨਲ ਨੂੰ।
ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ, ਲਾਈਕ ਕਰੋ। ਧੰਨਵਾਦ।